ਸਰ ਸਰ ਲਿਫਟਿੰਗ ਹੋ ਰਹੀ ਹੈ ਨਾਲ?
ਲਿਫਟਿੰਗ ਇਹਦੀ ਚਕਾਈ ਨਹੀਂ ਹੁੰਦੀ ਪਈ ਜੀ, ਕੋਈ ਪ੍ਰਬੰਧ ਹੈ ਨਹੀਂ ਲਿਫਟਿੰਗ ਦਾ ਤੇ।
ਤੁਸੀਂ ਕੀ ਚਾਹੁੰਦੇ ਹੋ ਸਰ?
ਅਸੀਂ ਕਹਿੰਦੇ ਨਾਲ ਨਾਲ ਬਾਦਲਾ ਮਾਲ, ਸੁੱਕਾ ਮਾਲ ਲਿਫਟਿੰਗ ਹੋਣੀ ਚਾਹੀਦੀ ਆ।
ਅੱਛਾ।
ਇੱਥੇ ਮਹੀਨਾ ਮਹੀਨਾ, ਦੋ ਦੋ ਮਹੀਨੇ ਝੋਨਾ ਪਿਆ ਰਹਿੰਦਾ ਜੀ।
ਨਾਲ ਦੀ ਨਾਲ ਚੱਕਿਆ ਜਾਣਾ ਚਾਹੀਦਾ।
ਹਾਂ, ਲਿਫ- ਲਿਫਟਿੰਗ ਹੋਣੀ ਚਾਹੀਦੀ ਨਾਲ ਨਾਲ।
ਤੇ ਸਾਨੂੰ ਚਾਰ ਪੰਜ ਦਿਨ ਹੋਇਆ ਬੈਠਿਆਂ ਨੂੰ, ਤੇ ਹਾਲੇ ਸਾਡੀ ਕੋਈ ਤੇ ਗੱਲ ਨਹੀਂ ਸੁਣੀ ਕਿਸੇ ਨੇ, ਨਾ ਬੋਲੀ ਹੋਈ ਹੈ, ਨਾ ਤੁਲਾਈ ਹੋਈ ਹੈ।
ਲਿਫਟਿੰਗ ਨਹੀਂ ਹੋਈ ਸਰ?
ਕੁਛ ਵੀ ਨਹੀਂ, ਤੋਂ ਹਾਲੇ ਬੋਲੀ ਵੀ ਨਹੀਂ ਹੋਈ, ਵਿਕਿਆ ਵੀ ਨਹੀਂ, ਵਿਕਿਆ ਵੀ ਨਹੀਂ, ਚਾਰ ਦਿਨ ਹੋ ਗਏ।
ਬੋਲੀ ਵੀ ਨਹੀਂ ਹੋਈ।
ਕਹਿੰਦੇ ਆ ਸ਼ੈੱਡ ਟੁੱਟੇ ਪਏ, ਨਾ ਪ੍ਰਬੰਧ ਤੇ ਹੈ ਹੀ ਨਹੀਂ। ਵੇਖੋ ਜੀ, ਉਹ ਕਹਿੰਦੇ ਜੀ ਮਾਰਕੀਟ ਕਮੇਟੀ ਆਂਦੀ ਬਾਥਰੂਮ ਬਣਾਏ ਨੇ, ਪਾਣੀ ਪੀਣ ਦਾ ਪ੍ਰਬੰਧ ਹੈਗਾ, ਕੋਈ ਪ੍ਰਬੰਧ ਹੈ ਨਹੀਂ।
ਨਹੀਂ, ਡਰ ਹੀ ਹੈ ਜੀ, ਫਸਲ ਬਾਹਰ ਪਈਆਂ ਨੇ, ਅ, ਹੁਣ ਠੰਡ ਅੱਗੇ ਵੱਧ ਜਾਣੀ ਹੈ ਤੇ ਜਿਹੜਾ ਮੋਇਸਚਰ ਹੈ, ਜੋ ਗਵਰਨਮੈਂਟ ਰਿਕਮੈਂਡ ਕਰਦੀ ਹੈ, ਉਹਦੇ ਅਕੋਰਡਿੰਗਲੀ ਸਾਡਾ ਮੋਇਸਚਰ ਹੀ ਨਹੀਂ ਪੂਰਾ ਹੋਣਾ।
ਹਾਂਜੀ। ਇਸ ਵੇਲੇ ਖੜੇ ਆ ਮੰਡੀ ਦੇ ਅੰਦਰ, ਜਿੱਥੇ ਕੀ ਹੈ ਅ, ਝੋਨਾ ਜੋ ਆ ਚੁੱਕਾ ਹੈ ਤੇ ਜੋ ਕਿਸਾਨ ਨੇ ਪੂਰੀ ਤਰ੍ਹਾਂ ਤਿਆਰ ਨੇ ਜੋ ਹੈ ਝੋਨੇ ਨੂੰ ਵੇਚਣ ਦੇ ਲਈ। ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਅੰਦਰ ਜੋ ਕਿ ਪੰਜਾਬ ਦੇ ਵਿੱਚ ਜੋ ਹੈ ਕਾਫੀ ਹੜ੍ਹਾਂ ਆਈਆਂ, ਕਾਫੀ ਅ, ਜੋ ਹੈ ਫਲੱਡਸ ਆਈਆਂ, ਉੱਥੇ ਹੀ ਜੋ ਹੈ ਕਾਫੀ ਅ, ਕਿੱਲਿਆਂ ਦੇ ਵਿੱਚ ਜੋ ਹੈ ਕਿਸਾਨਾਂ ਦੀਆਂ ਫਸਲਾਂ ਜੋ ਖਰਾਬ ਹੁੰਦੀਆਂ ਹੋਈਆਂ ਦਿਖਾਈ ਦਿੱਤੀਆਂ। ਟੋਟਲ ਦੇ ਅਨੁਸਾਰ ਦੇਖੀਏ ਤਾਂ ਪੰਜ ਲੱਖ ਅ, ਕਿੱਲੇ ਤੋਂ ਵੀ ਜ਼ਿਆਦਾ ਜ਼ਮੀਨ ਹੈ ਜੋ ਅ, ਖਰਾਬ ਹੋਈ, ਪਰ ਹੁਣ ਜੋ ਕਿਸਾਨ ਹੈ ਝੋਨੇ ਦੀ ਵਢਾਈ ਕਰਕੇ ਜੋ ਖੇ- ਇੱਥੇ ਪਹੁੰਚ ਚੁੱਕਿਆ ਮੰਡੀਆਂ ਦੇ ਵਿੱਚ ਤੇ ਪੂਰੀ ਉਮੀਦ ਤੇ ਪੂਰੀ ਆਸਾ ਦੇ ਨਾਲ ਪਹੁੰਚੇ ਨੇ ਕਿ ਇਸ ਵਾਰ ਜੋ ਹੈ ਅ, ਝੋਨੇ ਦਾ ਵਧੀਆ ਰੇਟ ਲੱਗੇਗਾ। ਅ, ਜੋ ਹੈ ਪੰਜਾਬ ਸਰਕਾਰ ਵੀ ਜੋ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਜੋ ਕਿਸਾਨਾਂ ਦੇ ਲਈ ਅ, ਜੋ ਹੈ ਸਮੇਂ-ਸਮੇਂ ਤੇ ਅ, ਜੋ ਹੈ ਸਕੀਮਾਂ ਚਲਾਈਆਂ ਜਾ ਰਹੀਆਂ ਨੇ ਤੇ ਕਾਫੀ ਜ਼ਿਆਦਾ ਉਪਰਾਲੇ ਕੀਤੇ ਜਾ ਰਹੇ, ਜਿਸ ਦੇ ਨਾਲ ਪੰਜਾਬ ਦੇ ਅ, ਜੋ ਹੈ ਪੂਰੀ ਦੁਨੀਆ ਦਾ ਢਿੱਡ ਭਰਨ ਵਾਲੇ ਅੰਨਦਾਤਾ ਜੋ ਕਿਸਾਨ ਦੱਸੇ ਜਾਂਦੇ ਆ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜੇ ਪ੍ਰਬੰਧਾਂ ਦੀ ਗੱਲ ਕਰੀਏ ਜੋ ਹੈ ਅ, ਕਾਫੀ ਜ਼ਿਆਦਾ ਪ੍ਰਬੰਧ ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਅ, ਜੋ ਹੈ ਇੱਥੇ ਕੀਤੇ ਗਏ ਹੈ। ਉੱਥੇ ਹੀ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਅ, ਕਿਸ ਤਰੀਕੇ ਦੇ ਨਾਲ ਜੋ ਹੈ ਪੂਰੀ ਮੰਡੀ ਦੇ ਅੰਦਰ ਅ, ਝੋਨਾ ਲੱਗ ਚੁੱਕਾ ਹੈ, ਮਸ਼ੀਨਾਂ ਚੱਲ ਰਹੀਆਂ ਨੇ ਅ, ਤੇ ਜੋ ਹੈ ਬੋਰੀਆਂ ਦੇ ਵਿੱਚ ਝੋਨਾ ਭਰਿਆ ਜਾ ਰਿਹਾ ਹੈ। ਇਸ ਵਾਰ ਜੋ ਕਿਸਾਨਾਂ ਨੂੰ ਪੂਰੀ ਆਸ ਤੇ ਉਮੀਦ ਹੈ ਕਿ ਅ, ਜੋ ਉਹਨਾਂ ਦਾ ਫਲੱਡਸ ਦੇ ਵਿੱਚ, ਜੋ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ ਹੈ ਤੇ ਉਹ ਇੱਥੇ ਜੋ ਹੈ ਸਾਰਾ ਪੂਰਾ ਹੋ ਜਾਏਗਾ। ਪੰਜਾਬ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਜੋ ਵੱਖ-ਵੱਖ ਸਕੀਮਾਂ ਚਲਾਈਆਂ ਗਈਆਂ, ਜਿਸ ਦੇ ਖੇਤ ਉਸ ਦੀ ਰੇਤ ਤੇ ਸਾਰੀ ਸਕੀਮਸ ਜੋ ਹੈ ਚਲਾਈ ਗਈ ਹੈ। ਤੇ ਉੱਥੇ ਹੀ ਅ, ਗੱਲ ਕਰਾਂਗੇ ਕਿਸਾਨਾਂ ਦੇ ਨਾਲ ਤੇ ਜਾਣਾਂਗੇ ਉਹਨਾਂ ਦੀ ਕਿ ਕਿਸ ਤਰੀਕੇ ਦੇ ਨਾਲ ਉਹ ਇੱਥੇ ਪਹੁੰਚੇ ਨੇ, ਕਿੰਨੇ ਉਹ ਕਿੰਨਾ ਅ, ਝੋਨਾ ਲੈ ਕੇ ਪਹੁੰਚੇ ਨੇ, ਕੀ ਉਹਨਾਂ ਨੂੰ ਉਮੀਦ ਹੈ, ਕੀ ਉਹਨਾਂ ਨੂੰ ਆਸ ਹੈ, ਇਸ ਵਾਰ ਦੋ ਹਜ਼ਾਰ ਪੱਚੀ ਦਾ ਝੋਨਾ ਉਹਨਾਂ ਦੇ ਲਈ ਕਿੰਨਾ ਬੈਨੀਫੀਸ਼ੀਅਲ ਹੋਏਗਾ, ਕਿ ਅ, ਜੋ ਹੈ ਉਹਨਾਂ ਦੀ ਉਮੀਦਾਂ ਤੇ ਖਰਾ ਉਤਰੇਗਾ ਜਾਂ ਨਹੀਂ ਉਤਰੇਗਾ, ਤੇ ਗੱਲਬਾਤ ਕਰਦੇ ਹੋਏ ਜਾਣਦੇ ਹਾਂ। ਉੱਥੇ ਹੀ ਜੇ ਇੱਕ ਪਾਸੇ ਦੇਖਿਆ ਜਾਵੇ ਪੰਜਾਬ ਦੇ ਵਿੱਚ ਫਿਰ ਤੋਂ ਜੋ ਹੈ ਅ, ਬਾਰਿਸ਼ ਦਾ ਮੌਸਮ ਜੋ ਹੈ, ਬਾਰਿਸ਼ ਦਾ ਮਾਹੌਲ ਜੋ ਬਣਦਾ ਹੋਇਆ ਦਿਖਾਈ ਦੇ ਰਿਹਾ ਤੇ ਕਿਤੇ ਨਾ ਕਿਤੇ ਅ, ਜੋ ਅ, ਦ- ਦੇਖਿਆ ਜਾ ਸਕਦਾ ਹੈ ਕਿ ਫਿਰ ਤੋਂ ਕਿਸਾਨਾਂ ਦੇ ਮਨ ਦੇ ਵਿੱਚ ਕਿਤੇ ਡਰ ਜੋ ਹੈ ਪੈਦਾ ਹੁੰਦਾ ਹੈ। ਉੱਥੇ ਹੀ ਜੇ ਝੋਨੇ ਦੀ ਗੱਲ ਕਰੀਏ, ਕਿਸਾਨਾਂ ਦੇ ਮਨ ਦੇ ਵਿੱਚ ਇੱਕ ਇਹ ਵੀ ਡਰ ਹੈ ਅ, ਕਿ ਅਗਰ ਜੇਕਰ ਬਾਰਿਸ਼ ਆਂਦੀ ਹੈ ਅ, ਤੇ ਇਹ ਝੋਨੇ ਦੀ ਜੋ ਹੈ ਲਿਫਟਿੰਗ ਨਹੀਂ ਹੁੰਦੀ, ਜੋ ਆੜ੍ਹਤੀ ਜੋ ਹੈ ਇਹ ਨਹੀਂ ਖਰੀਦਦੇ, ਤਾਂ ਇਸ ਦੇ ਵਿੱਚ ਵੀ ਜੋ ਹੈ ਅ, ਕਿਸਾਨਾਂ ਨੂੰ ਜੋ ਨੁਕਸਾਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ ਕਿ ਅ, ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਜੋ ਹੈ ਸਾਰੀ ਝੋਨੇ ਦੀ ਫਸਲ ਜੋ ਹੈ ਅ, ਲੱਗੀ ਹੋਈ ਹੈ, ਪਰ ਜੋ ਲਿਫਟਿੰਗ ਨਹੀਂ ਹੋ ਪਾ ਰਹੀ, ਕਿਉਂਕਿ ਅ, ਇਸ ਦੇ ਵਿੱਚ ਜੇਕਰ ਬਾਰਿਸ਼ ਆਂਦੀ ਹੈ ਤੇ ਸਲਾਬਾ ਜੋ ਕਿ ਅ, ਝੋਨੇ ਦੀ ਫਸਲ ਨੂੰ ਪੈ ਜਾਂਦਾ ਹੈ ਤੇ ਕਾਫੀ ਜ਼ਿਆਦਾ ਅੱਗੇ ਅ, ਕਿਸਾਨਾਂ ਨੂੰ ਨੂੰ- ਜੋ ਕਿਸਾਨਾਂ ਨੂੰ ਨੁਕਸਾਨ ਹੋਏਗਾ ਤੇ ਜੋ ਇਸ ਦੀ ਭਰਪਾਈ ਨਹੀਂ ਹੋ ਸਕਦੀ। ਇਸ ਦੇ ਲਈ ਹੀ ਅ, ਜੋ ਨਾਲ ਦੀ ਨਾਲ ਜੋ ਹੈ ਝੋਨਾ ਚੱਕਿਆ ਜਾਣਾ ਚਾਹੀਦਾ ਹੈ ਵੀ ਇਹ ਕਿਸਾਨਾਂ ਦੀ ਮੰਗ ਜੋ ਅ, ਪੂਰੀ ਹੋਣੀ ਚਾਹੀਦੀ ਹੈ। ਸਰ ਸਰ ਲਿਫਟਿੰਗ ਹੋ ਰਹੀ ਹੈ ਨਾਲ?
ਲਿਫਟਿੰਗ ਇਹਦੀ ਚਕਾਈ ਨਹੀਂ ਹੁੰਦੀ ਪਈ ਜੀ, ਕੋਈ ਪ੍ਰਬੰਧ ਹੈ ਨਹੀਂ ਲਿਫਟਿੰਗ ਦਾ ਤੇ।
ਸਰ, ਅ, ਜੇਕਰ ਬਾਰਿਸ਼ ਆਂਦੀ ਹੈ, ਸਲਾਬਾ ਚੜ ਜਾਂਦਾ, ਉਹਦੇ ਨਾਲ ਨੁਕਸਾਨ ਹੋਏਗਾ?
ਉਹ ਤੇ ਹੁਣ ਆੜ੍ਹਤੀਆਂ ਨੂੰ ਪਤਾ ਜੀ।
ਤੁਸੀਂ ਕੀ ਚਾਹੁੰਦੇ ਹੋ ਸਰ?
ਅਸੀਂ ਕਹਿੰਦੇ ਨਾਲ ਨਾਲ ਬਾਦਲਾ ਮਾਲ, ਸੁੱਕਾ ਮਾਲ ਲਿਫਟਿੰਗ ਹੋਣੀ ਚਾਹੀਦੀ ਆ।
ਅੱਛਾ।
ਇੱਥੇ ਮਹੀਨਾ ਮਹੀਨਾ, ਦੋ ਦੋ ਮਹੀਨੇ ਝੋਨਾ ਪਿਆ ਰਹਿੰਦਾ ਜੀ।
ਨਾਲ ਦੀ ਨਾਲ ਚੱਕਿਆ ਜਾਣਾ ਚਾਹੀਦਾ।
ਹਾਂ, ਲਿਫ- ਲਿਫਟਿੰਗ ਹੋਣੀ ਚਾਹੀਦੀ ਨਾਲ ਨਾਲ।
ਸਰ, ਤੁਸੀਂ ਕੀ ਕਹਿੰਦੇ ਹੋ ਕਿ ਲਿਫਟਿੰਗ ਨਾਲ ਦੀ ਨਾਲ ਹੋਣੀ ਚਾਹੀਦੀ ਹੈ?
ਹਾਂ ਬਿਲਕੁਲ, ਤਾਂ ਹੀ ਮਾਲ ਜ਼ਿਮੀਦਾਰ ਲਾ ਸਕਦੇ। ਬਿਲਕੁਲ, ਹਾਂਜੀ ਹਾਂਜੀ।
ਲਾ ਸਕਦੇ ਆ। ਹਜੇ ਤੱਕ ਨਹੀਂ ਹੋਈ?
ਨਹੀਂ, ਬਿਲਕੁਲ ਨਹੀਂ ਜੀ। ਇਹ ਤਾਂ ਪਿਛਲੇ ਸਾਲ ਵੀ ਏਦਾਂ ਹੀ ਧਾਂਕਾ ਲਾਈ ਜਾਂਦੇ ਸੀ, ਹੁਣ ਵੀ ਇਹ ਵੇਟ ਕਰਦੇ ਰਹੋ, ਟਰੈਲੀਆਂ ਤੇ ਖੜੀਆਂ ਕਰ ਦੋ, ਅਹ ਪਹਿਲਾਂ ਫਿਰ ਬੋਰੀਆਂ ਚੱਕ ਕੇ ਬਾਰਦਾਨਾ ਅਹ ਚੱਕੇ ਲਾਣਗੇ, ਫਿਰ ਅਸੀਂ ਟਰੈਲੀਆਂ ਖਾਲੀ ਕਰ ਸਕਦੇ।
ਅੱਛਾ। ਹਾਂਜੀ। ਅ, ਤੇ ਜੋ ਹੈ ਅ, ਕਿੰਨੇ ਟਾਈਮ ਬਾਅਦ ਇਹ ਲਿਫਟਿੰਗ ਕਰਦੇ ਆ?
ਦੇਖੋ, ਪਿਛਲੀ ਵਾਰ ਤੇ ਅਸੀਂ ਪੂਰਾ ਮਹੀਨਾ ਹੀ ਵੇਖ ਲਿਆ ਗਿਆ, ਪੂਰੇ ਸੀਜ਼ਨ 'ਚ ਨਹੀਂ ਚੱਕੇ ਨਾ, ਸਾਰੇ ਸੀਜ਼ਨ ਖਤਮ ਹੋਏ ਤੋਂ ਬਾਅਦ 'ਚ ਚੱਕਿਆ ਹੋਇਆ।
ਅੱਛਾ ਜੀ।
ਐਤਕੀ ਤੇ ਐਤਕੀ ਵੀ ਉਹੀ ਹਾਲਾਤ ਦੇਖਦੇ ਪਏ ਨੇ।
ਉਹੀ ਹਾਲਾਤ ਨੇ।
ਹਾਂ, ਪਤਾ ਨਹੀਂ ਆੜਤੀ ਤੇ ਸੈਲਰ ਵਾਲੇ, ਮੈਂ ਤਾਂ ਕਹਾਂਗਾ ਫਿਰ ਇਹਨਾਂ ਦੀ ਏਕਤਾ ਹੈ ਜਾਂ ਕੁਛ। ਜ਼ਿਮੀਂਦਾਰਾਂ ਨੂੰ ਤਾਂ ਸਾਰੇ ਖਾਣ ਵਾਲੇ ਨੇ, ਇਹ ਸਮਝਦੇ ਨੇ ਪਤਾ ਨਹੀਂ ਇਹ ਅ, ਚੋਰੀ ਦਾ ਕੰਮ ਕਰਦੇ ਨੇ ਜ਼ਿਮੀਂਦਾਰ, ਐਂ ਹੀ ਸਮਝਦੇ ਨੇ। ਮੈਂ ਮੈਂ ਤਾਂ ਐਂ ਹੀ ਸਮਝਾਂਗਾ ਵੀ ਅ, ਪਤਾ ਲੱਗਦਾ ਹੈਗਾ ਵੀ ਜ਼ਿਆਦਾ ਤਾਂ ਖਰੀਦ ਕੇ ਤੇ ਕੋਈ ਅ, ਉੱਥੇ ਚਾਰ ਕਿੱਲੇ, ਕੋਈ ਦਸ ਕਿੱਲੇ, ਵੀਹ ਕਿੱਲੇ ਬਣਾਵੇ, ਕੋ ਪਤਾ ਲੱਗਦਾ ਹੈਗਾ ਵੀ ਕੀ ਭਾਅ ਦਾ ਵਿਕਦਾ ਹੈਗਾ। ਅ, ਕਿਸਾਨ ਨੂੰ ਤਾਂ ਐਂ ਸਮਝਦੇ ਨੇ ਵੀ ਇਹ ਪਤਾ ਨਹੀਂ ਕਿਸੇ ਚੋਰੀ ਕਰਕੇ ਲਿਆਇਆ ਕਿੱਧਰੋਂ। ਹਾਂ, ਰਾਤ ਨੂੰ ਰਾਤ ਨੂੰ ਬਾਰਾਂ ਵਜੇ, ਇੱਕ ਗਿਆਰਾਂ ਵਜੇ ਕਿਤੇ ਉੱਠ ਕੇ ਜਾਣਾ ਪਵੇ, ਪਤਾ ਲੱਗਦਾ ਮੋਟਰ ਤੇ ਵੀ ਕਿੱਧਰ ਨੂੰ ਕਿਵੇਂ ਡਿੱਗਦਾ ਬੰਦਾ ਜਾ ਕੇ।
ਬਿਲਕੁਲ।
ਤੇ ਸਾਨੂੰ ਚਾਰ ਪੰਜ ਦਿਨ ਹੋਇਆ ਬੈਠਿਆਂ ਨੂੰ ਤੇ ਹਾਲੇ ਸਾਡੀ ਕੋਈ ਤੇ ਗੱਲ ਨਹੀਂ ਸੁਣੀ ਕਿਸੇ ਨੇ, ਨਾ ਬੋਲੀ ਹੋਈ ਹੈ, ਨਾ ਤੁਲਾਈ ਹੋਈ ਹੈ।
ਲਿਫਟਿੰਗ ਨਹੀਂ ਹੋਈ ਸਰ?
ਕੁਛ ਵੀ ਨਹੀਂ ਤੋਲਾ, ਹਾਲੇ ਬੋਲੀ ਵੀ ਨਹੀਂ ਹੋਈ, ਵਿਕਿਆ ਵੀ ਨਹੀਂ, ਵਿਕਿਆ ਵੀ ਨਹੀਂ।
ਬੋਲੀ ਵੀ ਨਹੀਂ ਹੋਈ।
ਚਾਰ ਦਿਨ ਹੋ ਗਏ, ਚਾਰ ਦਿਨ ਹੋ ਗਏ ਨੇ।
ਅੱਛਾ ਜੀ। ਤੇ ਸਰ, ਜੇ ਕੱਲ ਨੂੰ ਬਾਰਿਸ਼ ਆ ਜਾਂਦੀ ਹੈ ਜਿਵੇਂ ਅ,
ਤੇ ਫਿਰ ਭੇਜਾਂਗੇ, ਫਿਰ ਫਿਰ ਅਸੀਂ ਰਾਤ ਦੇ ਬਾਰਿਸ਼ ਭਿੱਜਣ ਨਹੀਂ ਰਹੇ।
ਅੱਛਾ।
ਰਾਤ ਬਾਰਿਸ਼ ਹੋਈ ਸੀ, ਅਸੀਂ ਭੇਜੀ ਭਿੱਜਣ ਨਹੀਂ ਰਹੇ ਆ।
ਤੇ ਸਰ, ਏਦਾਂ ਝੋਨਾ ਖਰਾਬ ਹੋਣ ਦਾ ਡਰ ਨਹੀਂ ਹੈਗਾ
ਸਾਡਾ ਡਰ ਹੀ ਖਰਾਬ, ਡਰ ਤੇ ਹੈ ਖਰਾਬ ਹੋਣ ਦਾ।
ਕਿ ਸਲਾਬਾ ਪੈ ਜਾਏਗਾ?
ਆਹ ਸਲਾਬਾ ਪਾ ਜਾਂਦੀ, ਪਿਕਚਰ ਵੱਧਦੀ ਜਾਂਦੀ ਹੈ।
ਅੱਛਾ ਜੀ।
ਆਹ ਤੇ ਇਹ ਜਿਹੜਾ ਪੱਕਾ ਝੋਨਾ ਹੈ, ਇਹ ਸਾਡੀ ਇਹ ਤੋਲ ਕੇ ਬੋਲੀ ਕਰਕੇ ਵੇਚ ਕੇ ਸਾਨੂੰ ਛ- ਛੁਟਕਾਰਾ ਕਰਨਾ, ਅਸੀਂ ਹੋਰ ਵੱਢਾਂਗੇ।
ਹੂੰ। ਅੱਛਾ ਜੀ।
ਅ, ਕਿੰਨੇ ਅ, ਕਿੱਲਿਆਂ ਦੀ ਜੋ ਤੁਸੀਂ ਲੈ ਕੇ ਆਏ ਹੋ ਇੱਥੇ ਝੋਨਾ?
ਆ ਦਸ ਬਾਰਾਂ ਬਾਰਾਂ ਕਿੱਲੇ ਦਾ।
ਬਾਰਾਂ ਕਿੱਲਿਆਂ ਦਾ ਝੋਨਾ ਲੈ ਕੇ ਆਏ ਹੋ, ਤੇ ਇਸ ਵਾਰ ਸਰ ਕਿਵੇਂ ਰਿਹਾ ਤੁਹਾਡਾ ਝੋਨਾ?
ਕੁਛ ਵੀ ਨਹੀਂ ਹਾਲ ਤੇ ਵਿਕਿਆ ਹੀ ਨਹੀਂ ਤੇ ਕਸੀ ਕਿਤੋਂ।
ਠੀਕ ਹੈ। ਜਿਵੇਂ ਹ- ਪੰਜਾਬ ਦੇ ਵਿੱਚ ਜੋ ਹੈ ਕਾਫੀ ਹੜ੍ਹ ਵਗੈਰਾ ਆਏ ਨੇ।
ਬਹੁਤ ਬਹੁਤ ਬੁਰਾ ਹਾਲ ਪਿੰਡਾਂ 'ਚ, ਜਿਹੜੇ ਦਰਿਆਵਾਂ ਦੇ ਕੰਢੇ ਤੇ ਬੈਠੇ ਵਿਚਾਰੇ ਬਹੁਤ ਰੁੜ ਗਏ ਨੇ, ਝੋਨੇ ਨੁਕਸਾਨ ਹੋਏ ਨੇ।
ਤੁਹਾਡੀ ਫਸਲ ਨੂੰ ਅ, ਜੋ ਬਾਰਿਸ਼ ਲਗਾਤਾਰ ਪੈਂਦੀ ਰਹੀ ਹੜ੍ਹ ਦੇ ਨਾਲ, ਤੁਹਾਡੀ ਫਸਲ ਨੂੰ ਨੁਕਸਾਨ ਹੋਇਆ ਹੈ?
ਹੋਇਆ ਨੁਕਸਾਨ, ਬ- ਤੇ- ਤੇ- ਹਲਦੀ ਬੜੀ ਕੋ- ਰੋਗ ਲੱਗਾ ਇੱਕ, ਤੇ ਹੋਰ ਵੀ ਰੋਗ ਬੜੇ ਲੱਗ ਗਏ ਨੇ, ਬੜੀ ਬਿਮਾਰੀ ਪਈ ਹੈ, ਬਹੁਤ ਘੱਟ ਝਾੜ ਨਿਕਲਣ ਡਿਆ।
ਹੂੰ। ਬਹੁਤ ਘੱਟ ਝਾੜ ਨਿਕਲਿਆ।
ਝਾੜ।
ਅ, ਕਿੰਨੇ ਕਿੱਲੇ ਜ਼ਮੀਨ ਹੈ ਤੁਹਾਡੀ ਜੀ?
ਸਾਡੇ ਕੋਲ ਵੀ ਤੀਹ ਕਿੱਲੇ।
ਤੇ ਝਾੜ ਕਿੰਨੇ ਨਿਕਲਿਆ, ਅ, ਅ, ਜੋ ਹੈ ਝੋਨਾ ਕਿੰਨਾ ਨਿਕਲਿਆ?
ਝਾੜ ਮਹਾਂ ਵੀਹ ਵੀਹ ਬਾਈ ਕੁਇੰਟਲ ਨਿਕਲਦਾ, ਵੀਹ ਵੀਹ ਕੁਇੰਟਲ।
ਵੀਹ ਕੁਇੰਟਲ ਨਿਕਲਿਆ। ਅੱਗੇ ਨਾਲ ਦੋ ਹਜ਼ਾਰ ਚੌਵੀ ਦੀ ਜੇ ਗੱਲ ਕਰੀਏ ਨਿਕਲਿਆ।
ਘੱਟ, ਬਹੁਤ ਘੱਟ ਬਿਮਾਰੀਆਂ ਪੈ ਗਈਆਂ ਨੇ।
ਅੱਛਾ ਜੀ।
ਤੇਲੇ ਦੀ ਬਿਮਾਰੀ ਪੈ ਗਈ, ਹਲਦੀ ਦੀ ਬਿਮਾਰੀ ਪੈ ਗਈ, ਹੋਰ ਕਈ ਬਿਮਾਰੀਆਂ ਪਈ ਜਾਂਦੀਆਂ।
ਅੱਛਾ।
ਕਿਸਾਨ ਨੂੰ ਤੇ ਬਹੁਤ ਥੱਲੇ ਘ- ਘਾਟਾ ਪੈਣ ਡਿਆ।
ਉਮੀਦ ਹੈ ਕਿ ਇਸ ਵਾਰ ਜੋ ਹੈ ਵਿਕ ਜਾਏਗਾ ਜਿੰਨਾ ਵੀ ਲੈ ਕੇ ਆਏ ਹੋ?
ਹੁਣ ਉਮੀਦ ਤੇ ਹੈ ਔਰ ਸਰਕਾਰਾਂ ਸਿਰ ਤੇ ਇੱਥੇ ਆਉਣ, ਸਾਡਾ ਵੀ ਪਤਾ ਲੈਣ, ਵਿਕਾਉਣ ਸਾਡਾ ਮਾਲ। ਸਰਕਾਰ ਬ- ਮਾਲ ਬ- ਸਰਕਾਰ ਨੇ ਵਿਕਾਉਣਾ ਨਾ।
ਬਿਲਕੁਲ ਬਿਲਕੁਲ ਸਰ।
ਠੀਕ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਉਹ ਪ੍ਰਸ਼ਾਸਨ ਕੋਲ ਮੰਗ ਕਰਨੇ ਆ ਵੀ ਸਾਡੇ ਫਸਲ ਵਿਕੇ ਤੇ ਸਾਡੀ ਖੇਤੀ ਸਾਂਭੀ ਜਾਏ ਤੇ ਬੋਲੀ ਹੋਏ ਤੇ ਜੋ ਕੁਝ ਵੀ ਬ- ਤੁਲਾਈ ਹੋਏ ਤੇ ਅਸੀਂ ਘਰਾਂ ਜਾ ਕੇ ਹੋਰ ਵੱਢੀਏ। ਉਹ ਤੋਂ ਬਾਰਿਸ਼ ਦੇ ਦਿਨ ਆ ਰਹੇ ਨੇ, ਕਿੰਨਾ ਬ- ਰੋਜ਼ ਬਾਰਿਸ਼ ਬੱਦਲ ਆ ਜਾਂਦਾ।
ਸਰ, ਅੱਗੇ ਕਣਕ ਦਾ ਵੀ ਮ, ਜੋ ਹੈ ਸੀਜ਼ਨ ਆ ਰਿਹਾ, ਕਗ- ਕਣਕ ਬੀਜਣ ਜਾ ਰਹੇ ਹੋ?
ਜੇ ਅਸੀਂ ਹੋਏ ਪਿਛਲਾ ਸਭ ਖੇਤ ਫਸਲ ਸਾਂਭਾਂਗੇ ਤਾਂ ਹੀ ਕੋ ਕਣਕ ਬੀਜਾਂਗੇ। ਜੇ ਪਿਛਲਾ ਫਸਲ ਨਹੀਂ ਸਾਂਭਿਆ ਗਿਆ ਤੇ ਕਣਕ ਗਾਂਹ ਕੀ ਬੀਜਣੀ ਹੈ?
ਅ, ਤੁਸੀਂ ਇਸ ਵਾਰ ਜੋ ਹੈ ਕਾਫੀ ਜ਼ਿਆਦਾ ਰਿਸਟ੍ਰਿਕਸ਼ਨਸ ਦੇਖਣ ਨੂੰ ਮਿਲ ਰਹੀਆਂ ਨੇ ਕਿ ਪਰਾਲੀ ਜੋ ਹੈ ਨਹੀਂ ਸਾੜਨ ਦੇਣੀ, ਅਤੇ ਉਹਦਾ ਸੁਪਰੀਮ ਕੋਰਟ ਨੇ ਵੀ ਉਹਦੇ ਉੱਤੇ ਕਾਫੀ ਫਾਈਨ ਲਗਾਇਆ ਹੈ, ਉਹਦੇ ਤੇ ਕੀ ਕਹਿਣਾ ਚਾਹੋਗੇ?
ਪਰਾਲੀ ਦਾ ਇਹ ਕਹਿ ਰਹੇ ਹੋ ਜੀ, ਜੇ ਇੱਥੇ ਇੱਕ ਦਮ ਕੰਮ ਸ਼ੁਰੂ ਹੋ ਜਾਂਦਾ ਤੇ ਪਰਾਲੀ ਕੁਝ ਸਾੜ ਵੀ ਲੈਣ, ਕੁਝ ਚੁਕਾਉਂਦੇ ਵੀ ਬੜੇ ਲੋਕ ਨੇ। ਅਸੀਂ ਬਣਾ ਕੇ ਚੁਕਾਉਂਦੇ, ਮਸ਼ੀਨਾਂ ਨਾਲ ਲਾਉਂਦੇ ਆ, ਤੇ ਬਸ ਜੇ ਨਹੀਂ ਥੋੜ੍ਹੀ ਬੜੀ ਸਾਂਭੀ ਜੇ ਕੋਈ ਸਾੜ ਵੀ ਦੇ ਤੇ ਕੋਈ ਤਰਾਜ ਸੁਪਰੀਮ ਕੋਰਟ ਨੂੰ ਕੀ ਹੈ, ਤੇ ਫਸਲ ਤੇ ਸਾਂਭੇ ਜਾ, ਅਗਲਾ ਫਸਲ ਬੀਜਿਆ ਜਾਏ।
ਸਰ, ਪਰ ਜੋ ਹੈ ਇਨਵਾਇਰਨਮੈਂਟ ਹੈ, ਜੋ ਅ, ਹਵਾ ਗੰਦਲੀ ਹੁੰਦੀ ਹੈ।
ਨਹੀਂ, ਪਰਾ ਧੂਏ ਨਾਲ ਇੰਨੀ ਕਰ ਹਵਾ ਨਹੀਂ ਗੰਦਲੀ ਹੁੰਦੀ। ਜਿਹੜੀਆਂ ਫੈਕਟਰੀਆਂ ਚੱਲਦੀਆਂ, ਫੈਕਟਰੀਆਂ ਧੂੰਆਂ ਪ੍ਰਦੂਸ਼ਣ ਬਹੁਤ ਮਾੜਾ ਹੈ।
ਬਿਲਕੁਲ।
ਇਹ ਗ- ਪਰਾਲੀ ਦਾ ਤੇ ਕੋਈ ਕੋਈ ਇੱਕ ਅੱਧਾ ਕੋਈ ਸਾੜ ਵੀ ਲੈਂਦਾ ਤੇ ਕੁਝ ਉਹਨਾਂ ਪ੍ਰਦੂਸ਼ਣ ਨਹੀਂ ਆਉਂਦਾ।
ਕਿਹੜੇ ਪਿੰਡ?
ਪਿੰਡ ਬਹਾਦਰ ਕੇ।
ਅ, ਤੇ ਝੋਨੇ ਦੀ ਫਸਲ ਲੈ ਕੇ ਆਏ ਹੋ?
ਹਾਂਜੀ, ਲੈ ਕੇ ਆਏ।
ਅ, ਕਿੰਨੀ ਕੁ ਹੈ ਤੁਹਾਡੇ ਕੋਲ?
ਇਹ ਵੀਹ ਕਿੱਲੇ ਆ ਗਿਆ ਮਾਲ ਜੀ।
ਵੀਹ ਕਿੱਲੇ। ਜਿਵੇਂ ਇਸ ਵਾਰ ਕਾਫੀ ਜੋ ਹੈ ਹੜ੍ਹ ਆਏ ਪੰਜਾਬ ਦੇ ਵਿੱਚ, ਤੁਹਾਡੀ ਫਸਲ ਬਚ ਗਈ ਹੈ ਕਿੱਦਾਂ?
ਨਹੀਂ, ਬਚਾਏ, ਸਾਡੇ ਬਚਾਏ ਤੇ।
ਬਚਾ ਰਿਹਾ।
ਹਾਂਜੀ।
ਤੇ ਕਿਸ ਉਮੀਦ ਨਾਲ ਆਏ ਹੋ?
ਵੇਖੋ, ਇਹ ਮਾਲ ਮਾਲ ਸੁੱਕਾ ਝੋਨਾ ਤੇ ਸਾਡਾ ਚੁੱਕਦਾ ਪਿਆ, ਉਹ ਵੇਖੋ ਲੱਗੇ ਤੋੜ ਲੱਗੇ ਹੋਏ ਨੇ। ਮਾਲ ਸੁੱਕਾ ਲਿਆਓ ਤਾਂ ਵਿਕਦਾ, ਗਿੱਲਾ ਨਹੀਂ ਵਿਕਦਾ ਜੀ।
ਗਿੱਲਾ ਨਹੀਂ ਵਿਕਦਾ। ਤੇ ਮੰਡੀ ਦੇ ਵਿੱਚ ਕੀ ਕੀ ਫੈਸਿਲਿਟੀਆਂ ਤੁਹਾਨੂੰ ਮਿਲੀਆਂ ਨੇ?
ਕੋਈ ਪ੍ਰਬੰਧ ਹੈ ਨਹੀਂ ਜੀ।
ਕੋਈ ਪ੍ਰਬੰਧ। ਕੀ ਇਸ ਵਾਰ ਪ੍ਰਾਈਸ ਜੋ ਹੈ ਝੋਨੇ ਦਾ ਲੱਗ ਰਿਹਾ ਹੈ?
ਇਹ ਤੇਈ ਸੌ ਨੱਬੇ ਰੁਪਈਆ ਜੀ।
ਅੱਛਾ, ਦੋ ਹਜ਼ਾਰ ਚੌਵੀ ਦੇ ਮੁਕਾਬਲੇ ਦੇਖਿਆ ਜਾਵੇ ਤਾਂ ਘੱਟ ਹੈ ਕਿ ਵੱਧ?
ਵੇਖੋ ਜੀ, ਖਰਚੇ ਦੇ ਹਿਸਾਬ ਨਾਲ ਖਰ- ਜ਼ਮੀਨਾਂ ਦੇ ਖਰਚੇ ਨੇ, ਮਹਿੰਗਾਈ ਬਹੁਤ ਜ਼ਿਆਦਾ, ਉਸ ਹਿਸਾਬ ਨਾਲ ਘੱਟ ਹੈ।
ਉਸ ਹਿਸਾਬ ਨਾਲ
ਘੱਟ ਖਰਚਾ ਬਹੁਤ ਆ ਰਿਹਾ ਸੀ। ਝੋਨੇ ਦਾ ਝਾੜ ਵੀ ਘਟ ਗਿਆ ਪਿਛਲੇ ਸਾਲ ਨਾਲੋਂ।
ਅੱਛਾ ਜੀ,
ਪੰਜ ਪੰਜ ਕੁਇੰਟਲ ਘਟ ਗਿਆ ਕਿੱਲੇ ਦਾ।
ਪੰਜ ਕੁਆਂਟਲ ਜੋ ਹੈ ਕੱਢ, ਇਹ ਕਾਫੀ ਜ਼ਿਆਦਾ ਲੋਸ।
ਹਾਂਜੀ, ਕਾਫੀ ਕਹਿੰਦੇ ਆ ਸ਼ੈੱਡ ਟੁੱਟੇ ਪਏ ਨਾ, ਪ੍ਰਬੰਧ ਤੇ ਹੈ ਹੀ ਨਹੀਂ। ਵੇਖੋ ਜੀ, ਉਹ ਕਹਿੰਦੇ ਜੀ ਮਾਰਕੀਟ ਕਮੇਟੀ ਆਂਦੀ ਬਾਥਰੂਮ ਬਣਾਏ ਨੇ, ਪਾਣੀ ਪੀਣ ਦਾ ਪ੍ਰਬੰਧ ਹੈਗਾ, ਕੋਈ ਪ੍ਰਬੰਧ ਹੈ ਨਹੀਂ ਜੀ। ਤੇ ਇੱਥੇ ਲ- ਪ੍ਰਦਰਸ਼ਨੀਆਂ ਲੱਗਦੀਆਂ ਨੇ ਤੇ ਉਹਨਾਂ ਕੋਲ ਪੈਸਾ ਇਕੱਠਾ ਕਰ ਲੈ ਜਾਂਦੇ ਤੇ ਸਾਰੇ ਟੋਏ ਟੋਏ ਮਾਰ ਕੇ ਤੁਰ ਜਾਂਦੇ, ਤੇ ਝੋਨੇ ਦੇ ਵਿੱਚ ਰੋੜੀ ਬਜਰੀ ਆਉਂਦੀ ਹੈ ਤੇ ਡਬਲ ਡਬਲ ਪੱਖਾ ਲੱਗਦਾ। ਫਿਰ ਕਹਿੰਦੇ ਜੀ ਜ਼ਿਮੀਂਦਾਰ ਸਾਡੀ ਤਾਂ ਕਾਰਡ ਕੱਟੀ ਜਾਂਦੀ ਹੈ ਨਾ।
ਕਿਹੜੇ ਪਿੰਡ ਤੋਂ?
ਬਹਾਦਰ ਕੇ ਜੀ।
ਬਹਾਦਰ ਕੇ। ਜਿਵੇਂ ਇਸ ਸਾਲ ਜੋ ਹੈ ਕਾਫੀ ਪੰਜਾਬ ਦੇ ਵਿੱਚ ਜੋ ਹੈ ਹੜ੍ਹ ਦੇਖਣ ਨੂੰ ਮਿਲੇ, ਕਾਫੀ ਪਾਣੀ ਆਇਆ, ਕਾਫੀ ਜੋ ਹੈ ਕਿਸਾਨਾਂ ਦੀ ਜ਼ਮੀਨਾਂ ਅ, ਫਸਲਾਂ ਜੋ ਹੈ ਖਰਾਬ ਹੋਈਆਂ, ਤੁਹਾਡੀ ਫਸਲ ਇਸ ਵਾਰ ਕਿਵੇਂ ਰਹੀ?
ਸਾਡੀ ਠੀਕ ਹੈ ਜੀ, ਇੱਥੇ ਪਾਣੀ ਦਾ ਬਚਾਅ ਰਿਹਾ ਸਾਡੇ, ਪਰ ਐਕਚੁਅਲੀ ਮੌਸਮ ਦਾ ਅਸਰ ਜ਼ਰੂਰ ਪਿਆ ਫਸਲਾਂ ਤੇ।
ਅੱਛਾ ਜੀ। ਅੱਛਾ।
ਹਾਂਜੀ, ਜਦੋਂ ਬਾਰਿਸ਼ ਹੋਈ ਹੈ, ਜਦੋਂ ਫਸਲਾਂ ਆਉਣ ਦਾ ਟਾਈਮ ਸੀਗਾ, ਉਦੋਂ ਫਸਲਾਂ ਫਿਰ ਐਕਚੁਅਲੀ ਮੀਂਹ ਪੈਣ ਕਰਕੇ ਸਾਡੇ ਨਾ ਉਹ ਜਿਹੜਾ ਬੂਰਾ ਝੜ ਜਾਂਦਾ ਤੇ ਫਸਲਾਂ ਦਾ ਕਾਫੀ ਝਾੜ ਘਟਦਾ।
ਅੱਛਾ। ਅੱਛਾ।
ਹਾਂਜੀ ਹਾਂਜੀ, ਕਾਫੀ ਫਰਕ ਪੈਂਦਾ।
ਤੇ ਅ, ਜਿਹੜਾ ਇੱਕ ਰੋਗ ਦੱਸਿਆ ਜਾਂਦਾ ਹੈ, ਹਲਦੀ ਨਾਮਕ ਰੋਗ ਹੁੰਦਾ ਹੈ ਇੱਕ।
ਹਾਂਜੀ ਹਾਂਜੀ, ਉਹ ਵੀ ਪਿਆ ਜੀ ਇਸ ਮੌਸਮ ਦੇ ਕਰਕੇ ਹੀ, ਬਰਸਾਤ ਜ਼ਿਆਦਾ ਹੋਣ ਕਰਕੇ ਨਾ, ਤੇ ਉਹ ਹਲਦੀ ਪੈਣ ਕਰਕੇ ਕਾਫੀ ਉਹਦੇ ਨਾਲ ਵੀ ਪੱਚੀ ਪਰਸੈਂਟ ਸਾਡਾ ਝਾੜ ਘਟਦਾ ਉਹਦੇ ਨਾਲ।
ਅੱਛਾ। ਅੱਛਾ। ਅੱਛਾ।
ਹਾਂਜੀ,
ਕਿੰਨੇ ਅ, ਜੋ ਹੈ ਕਿਲੋ ਤੁਸੀਂ ਲੈ ਕੇ ਆਏ ਹੋ, ਕਿੰਨੀ ਕਿੰਨੀ ਜ਼ਮੀਨ ਦੀ ਫਸਲ ਲੈ ਕੇ ਆਏ ਹੋ?
ਜ਼ਮੀਨ ਜੀ ਸਾਡੇ ਸੋਲਾਂ ਸਤਾਰਾਂ ਕਿੱਲੇ ਦੀ ਆ ਜਾਂਦੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ
ਤੁਸੀਂ ਸਤਾਰਾਂ ਕਿੱਲੇ ਜੋ ਹੈ ਚੁ ਚੋ- ਆਪਣੀ ਜ਼ਮੀਨ ਤੋਂ ਝੋਨਾ ਲਾ ਕੇ ਲੈ ਕੇ ਆਏ ਹੋ, ਕਿਸ ਤਰੀਕੇ ਦਾ ਰਿਸਪੌਂਸ ਹੈ?
ਹਾਂਜੀ, ਫਿਲਹਾਲ ਦਸ ਦਸ ਆ ਗਈ ਜੀ, ਸੱਤ ਹਜੇ ਪਈ ਹੈ, ਖੜੀ ਹੈ ਜੀ ਦਸ।
ਅੱਛਾ, ਕਿਸ ਤਰੀਕੇ ਦਾ ਰਿਸਪੌਂਸ ਹੈ?
ਤੇ ਬਸ ਝਾੜ ਘੱਟ ਹੈ ਜੀ, ਬਹੁਤ ਫਰਕ ਹੈ, ਘੱਟੋ ਘੱਟ ਸੱਤ ਅੱਠ ਕੁਇੰਟਲ ਕਿੱਲੇ ਮਗਰ ਘੱਟ ਹੈ।
ਅੱਛਾ।
ਅੱਗੇ ਸਤਾਈ ਅਠਾਈ ਕੁਇੰਟਲ ਕਿੱਲੇ ਦਾ ਨਿਕਲਦਾ ਤੇ ਹੁਣ ਸਾਡੇ ਵੀਹ ਬਾਈ ਦਾ ਮੋਸਟਲੀ ਝਾੜ ਹੈ, ਬਹੁਤ ਘੱਟ ਹੈ ਜੀ।
ਅੱਛਾ, ਬਹੁਤ ਘੱਟ ਹੈ। ਅ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਸੱਤ ਕਿੱਲੇ ਹਜੇ ਤੁਹਾਡੀ ਪਈ ਹੈ, ਉਹ ਤੁਸੀਂ ਵੱਢ ਲਈ ਹੈ ਜਾਂ ਵੱਢਣ ਵਾਲੀ?
ਪਈ ਆ ਨਹੀਂ ਜੀ, ਵੱਢਣੀ ਹੈ ਜੀ ਉਹ ਮਤਲਬ।
ਵੱਢਣੀ ਹੈ।
ਹਾਂ,
ਤੇ ਫਿਰ ਤੋਂ ਇੱਕ ਵਾਰ ਪੰਜਾਬ ਦੇ ਵਿੱਚ ਜੋ ਹੈ ਮੌਸਮ ਅ, ਦੇਖਣ ਨੂੰ ਮਿਲ ਰਿਹਾ ਕਿ ਬਾਰਿਸ਼ ਦਾ ਮਾਹੌਲ ਬਣ ਰਿਹਾ, ਤੇ ਅ, ਡ- ਡਰ ਨਹੀਂ ਹੈ ਤੁਹਾਨੂੰ ਮਨ ਦੇ ਅੰਦਰ ਕਿ ਫਿਰ?
ਨਹੀਂ ਡਰ ਹੀ ਹੈ ਜੀ, ਫਸਲ ਬਾਹਰ ਪਈਆਂ ਨੇ, ਹੁਣ ਠੰਡ ਅੱਗੇ ਵੱਧ ਜਾਣੀ ਹੈ ਤੇ ਜਿਹੜਾ ਮੋਇਸਚਰ ਹੈ ਜੋ ਗੌਰਮੈਂਟ ਰਿਕਮੈਂਡ ਕਰਦੀ ਹੈ ਉਹਦੇ ਅਕੋਰਡਿੰਗਲੀ ਸਾਡਾ ਮੋਇਸਚਰ ਹੀ ਨਹੀਂ ਪੂਰਾ ਹੋਣਾ ਤੇ ਸਾਨੂੰ ਉਹੀ ਕਾਟ ਕੂਟ ਕੱਟ ਕੁੱਟ ਕੇ ਵਿੱਚੋਂ ਬਸ ਬਹੁਤ ਮਾੜਾ ਹਾਲ।
ਹਾਂਜੀ। ਅੱਛਾ, ਰਿਸਪੌਂਸ ਕਿਵੇਂ ਦਾ ਮਿਲ ਰਿਹਾ ਹੈ?
ਨਹੀਂ, ਰਿਸਪੌਂਸ ਵੀ ਕੁਛ ਨਹੀਂ ਜੀ, ਬਸ ਜਿਹੜਾ ਸੁੱਕਾ ਹੈ ਉਹਦਾ ਭਰਪੂਰ ਲੈਂਦੇ ਨੇ, ਨਹੀਂ ਤਾਂ ਐਵੇਂ ਖੱਜਲ ਖਰਾਬੀਆਂ ਨੇ ਬਸ।
ਅੱਛਾ ਜੀ।
ਹਾਂ, ਬਹੁਤ ਟਾਈਮ ਲੱਗਦਾ ਹੈ, ਰਾਤਾਂ ਰਾਤ ਕੱਟਣੀ ਪੈਂਦੀ ਹੈ ਸਾਨੂੰ ਥੋੜ੍ਹੇ ਝੋਨੇ ਪਿੱਛੇ ਨਾ, ਸਾਨੂੰ ਖੱਜਲ ਖਰਾਬੀ ਬਹੁਤ ਹੈ। ਇੱਕ ਤਾਂ ਝਾੜ ਘੱਟ ਹੈ, ਉੱਪਰੋਂ ਕਾਟ ਲਾਗ ਲੂ ਕੇ ਬਸ ਫਿਰ ਕੁਛ ਨਹੀਂ ਬਚਦਾ, ਲਾਗਤ ਹੀ ਮਸਾਂ ਪੂਰੀ।
ਅਤੇ ਜਿਹੜੀ ਸੀਐਮ ਭਗਵੰਤ ਮਾਨ ਨੇ ਇੱਕ ਸਕੀਮ ਚਲਾਈ ਸੀ, ਜਿਸ ਦਾ ਖੇਤ ਉਸ ਦੀ ਰੇਤ, ਉਹਦੇ ਅਕੋਰਡਿੰਗਲੀ ਕਿਸਾਨਾਂ ਨੂੰ ਬੈਨੀਫਿਟ ਹੋਏਗਾ?
ਹਾਂਜੀ, ਦੇਖੋ ਜੀ, ਬੈਨੀਫਿਟ ਉਹਦਾ ਕੋਈ ਨਹੀਂ ਹੈਗਾ, ਉਹ ਸਿਰਫ ਉਹ ਉਹਦੇ ਵਿੱਚ ਜਿਹੜੀ ਰੇਤ ਹੈ ਉਹ ਉਹ ਮਿੱਟੀ ਮਿਲ ਕੇ ਆਉਂਦੀ ਹੈ ਉਹਦੇ 'ਚ। ਜਿਹੜਾ ਤਾਂ ਆਪਣਾ ਆਪਾਂ ਕੰਸਟਰਕਸ਼ਨ ਦੇ ਵਿੱਚ ਕੰਮ ਲੈਂਦੇ ਹਾਂ ਉਹ ਤਾਂ ਰੇਤਾ ਹੁੰਦਾ ਨਹੀਂ, ਉਹ ਰੇਤਾ ਦੂਜਾ ਮਿੱਟੀ ਵਾਲਾ ਹੀ ਹੈ। ਉਹ ਜੋ ਡੰਪ ਕਰ ਵੀ ਲੈਣਗੇ ਉਹ ਉਹ ਮੋਸਟਲੀ ਉਹ ਬਸ ਉੱਥੇ ਹੀ ਪਿਆ ਰਹਿੰਦਾ, ਕਈ ਕਈ ਸਾਲ ਲੋਕਾਂ ਦੇ ਉਵੇਂ ਪਏ ਨੇ, ਉਹ ਯੂਜ਼ 'ਚ ਨਹੀਂ ਆਉਂਦਾ। ਹਾਂ, ਉਹ ਰੇਤਾ ਮਿੱਟੀ ਵਾਲਾ ਉਹ ਬਿਲਕੁਲ ਬੇਕਾਰ ਹੈ।
ਤੇ ਫੈਸਿਲਿਟੀਜ਼ ਕਿੱਦਾਂ ਇੱਥੇ, ਕੀ ਪ੍ਰਬੰਧ ਕੀਤੇ ਗਏ ਹੈ?
ਮੰਡੀ 'ਚ ਜੀ, ਇਹ ਮੰਡੀ 'ਚ ਕੋਈ ਪ੍ਰਬੰਧ ਨਹੀਂ ਜੀ, ਬਹੁਤ ਬੇਕਾਰ ਹਾਲ ਹੈ।
ਹਾਂਜੀ।
ਅ, ਤੁਸੀਂ ਦੇਖੋ ਵੀ ਜਦੋਂ ਅਸੀਂ ਇੱਥੇ ਫਸਲ ਸਾਡਾ ਆਉਣ ਦਾ ਟਾਈਮ ਹੁੰਦਾ ਹੈ, ਕੋਈ ਇੱਥੇ ਸਫਾਈ ਨਹੀਂ, ਕੋਈ ਕੁਛ ਨਹੀਂ ਕਰਦੇ। ਉਹ ਅ, ਜਿਹੜੇ ਆਲੂ ਵੇਚਦੇ ਆ, ਉਹ ਵੀ ਇੱਥੇ ਆਪਣਾ ਕੰਮ ਕਰਕੇ ਚਲੇ ਜਾਂਦੇ ਆ, ਅ- ਅੰਬ ਉਂਬ ਵੇਚਣ ਵਾਲੇ ਉਹ ਵੀ ਕੰਮ ਕਰਕੇ ਗੰਦ ਪਾ ਕੇ ਚਲੇ ਜਾਂਦੇ ਆ। ਕੋਈ ਨਹੀਂ ਇਹਨਾਂ ਦਾ ਕਮੇਟੀ ਵਾਲਿਆਂ ਦਾ ਕੋਈ ਰੂਲਸ ਆ। ਦੇਖੋ ਤੁਸੀਂ, ਸੜਕਾਂ ਟੁੱਟੀਆਂ ਪਈਆਂ ਨੇ ਤੇ ਜਿਹੜੀ ਆਹ ਵਿੱਚ ਅ, ਸਾਰਾ ਝੋਨਾ ਸਾਡਾ ਵਿੱਚ ਬਜਰੀ ਦੇ ਪਾਣੀ ਦੇ ਰੁਲਦਾ ਹੈ। ਅੱਛਾ, ਈਵਨ ਤੁਸੀਂ ਬਾਥਰੂਮ ਦਾ ਕੋਈ ਅਰੇਂਜਮੈਂਟ ਨਹੀਂ, ਕਿਸੇ ਨੇ ਜਾਣਾ, ਕਿਸੇ ਲੇਡੀਜ਼ ਨੇ ਜਾਣਾ, ਜੈਂਟਸ ਨੇ ਜਾਣਾ, ਕੋਈ ਪਾਣੀ ਦਾ ਅਰੇਂਜਮੈਂਟ ਨਹੀਂ, ਕੁਝ ਨਹੀਂ ਹੈਗਾ ਬਸ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਤਾਂ ਇਹੀ ਹੈ ਜੀ ਵੀ ਕੋਈ ਰੂਲ ਤਾਂ ਹੋਣਾ ਚਾਹੀਦਾ ਨਾ ਵੀ ਸਾਨੂੰ ਜਦੋਂ ਅਸੀਂ ਛੇ ਮਹੀਨੇ ਬਾਅਦ ਫਸਲ ਲੈ ਕੇ ਆਉਣੀ ਹੈ, ਸਾਨੂੰ ਕਲੀਨ ਮਿਲੇ ਤੇ ਆ ਕੇ ਆਪ ਅਸੀਂ ਆਪਣੇ ਬੰਦੇ ਲਾ ਕੇ ਸਵਾ ਸਾਫ ਸਫਾਈ ਕਰਕੇ ਆਪਣੀ ਫਸਲ ਆਪ ਸੁੱਟਦੇ ਹਾਂ ਇੱਥੇ ਲਾ ਕੇ, ਆਪਣੀ ਲੇਬਰ ਲਾ ਕੇ। ਕੋਈ ਪ੍ਰੋਬਲਮ, ਕੋਈ ਚੱਕਰ ਨਹੀਂ, ਕੋਈ ਲਾਈਟਾਂ ਨਹੀਂ ਚੱਲਦੀਆਂ, ਕੋਈ ਕੁਛ ਨਹੀਂ ਇੱਥੇ ਸਿਸਟਮ। ਬਹੁਤ ਮਾੜਾ ਹਾਲ ਹੈ, ਕਈ ਸਾਲ ਹੀ ਹੋ ਗਏ ਜੀ ਬਸ।
ਮਾੜੇ ਹਾਲ। ਰਾਤ ਦੇ ਟਾਈਮ ਵੀ ਦਿੱਕਤ ਆਉਂਦੀ ਹੈ?
ਰਾਤ ਦੇ ਤਾਂ ਮੋਸਟਲੀ ਚਲੋ ਬ- ਸਾਡੀ ਲੇਬਰ ਪਈ ਹੁੰਦੀ ਹੈ ਇੱਥੇ, ਦਿੱਕਤ ਵਾਲੀ ਗੱਲ ਹੀ ਹੈ ਜੀ, ਕੋਈ ਚੌਂਕੀਦਾਰ ਨਹੀਂ, ਕੋਈ ਕੁਛ ਨਹੀਂ, ਹਾਂ, ਕੋਈ ਫਸਲ ਦੀ ਕੋਈ ਅ, ਮਤਲਬ ਲੁੱਕ ਆਫਟਰ ਨਹੀਂ ਕਰ ਸਕਦਾ, ਇਹ ਚੱਕਰ ਪੈਂਦਾ ਬਹੁਤ।
ਹਾਂਜੀ। ਅ, ਜਿਵੇਂ ਸਰ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਹੜ੍ਹਾਂ ਜੋ ਆਪਾਂ ਨੂੰ ਦੇਖਣ ਨੂੰ ਮਿਲਿਆ ਬੀਤੇ ਦਿਨਾਂ ਦੇ ਅੰਦਰ, ਉਹਦਾ ਤੁਹਾਡੇ ਖੇਤ ਤੇ ਤੁਹਾਡੀ ਫਸਲ ਤੇ ਕਿੰਨਾ ਕੁ ਅਸਰ ਹੋਇਆ?
ਦੇਖੋ ਜੀ, ਸਾਡੇ ਵਾਲੇ ਪਾਸੇ ਹਾੜ ਤਾਂ ਨਹੀਂ ਆਇਆ ਤੇ ਬਰਸਾਤਾਂ ਦਾ ਪੂਰਾ ਨੁਕਸਾਨ ਹੈ।
ਅੱਛਾ ਜੀ।
ਇਹ ਤਾਂ ਗੁਰੂ ਮਹਾਰਾਜ ਦਾ ਜੋ ਵੇਖੋ ਭਾਣਾ ਤਾਂ ਮੰਨਣਾ ਪੈਣਾ ਹੈਗਾ ਸੱਚੇ ਪਾਤਸ਼ਾਹ ਦਾ। ਤੇ ਬਾਕੀ ਖੇਤ ਗਿੱਲੇ ਹੋ ਗਏ, ਝੋਨਾ ਵੈਸੇ ਸਲਾਬ 'ਚ ਹੋ ਗਿਆ ਤੇ ਮੋਕਚਰ ਹੀ ਬਹੁਤ ਆ ਰਹੇ ਆ। ਤੇ ਇਹਦੇ ਵਿੱਚ ਵੇਖੋ ਜੇ ਜੇ ਧੁੱਪ ਨਹੀਂ ਲੱਗਣੀ ਤੇ ਜ਼ਿਮੀਂਦਾਰ ਨੂੰ ਨੁਕਸਾਨ ਤਾਂ ਹੈ ਹੀ, ਫਸਲ ਦਾ ਵੀ ਨੁਕਸਾਨ ਤੇ ਵੱਢਣ ਦਾ ਵੀ ਨੁਕਸਾਨ ਹੈ। ਹਾਂਜੀ, ਜੇ ਕਪੈਨ ਨਾ ਚੱਲੀ ਦੋ ਚਾਰ ਦਿਨ ਤੇ ਪੱਕਿਆ ਝੋਨਾ ਖਰਾਬ ਵੀ ਹੋ ਸਕਦਾ ਹੈ।
ਹਾਂਜੀ।
ਪਹਿਲੇ ਵੈਸੇ ਬੀਆਂ ਦੇ ਸਰਕਾਰਾਂ ਨੇ ਬੀਜ ਮਾੜੇ ਦਿੱਤੇ, ਅਹ ਝੋਨੇ ਨਿਸਰੇ ਹੀ ਨਹੀਂ ਹੈਗੇ। ਹਾਂਜੀ, ਇਹ ਕਰਕੇ।
ਤੇ ਤੁਸੀਂ ਅ, ਕਿੰਨੀ ਅ, ਜੋ ਹੈ ਕਿੰਨਾ ਝੋਨਾ ਲੈ ਕੇ ਆਏ ਹੋ?
ਦੇਖੋ, ਅਸੀਂ ਤਾਂ ਅਜੇ ਚਾਰ ਪੰਜ ਕਿੱਲੇ ਵੱਢੇ ਤੇ ਖੜੇ ਨੇ ਅਜੇ ਵੀਹ ਪੱਚੀ ਪੱਚੀ ਕਿੱਲੇ, ਤੇਈ ਕਿੱਲੇ ਖੜੇ ਆ।
ਅੱਛਾ ਜੀ। ਖੜੇ ਆ।
ਹਾਂਜੀ,
ਤੇ ਜਿਹੜੇ ਉਹ ਹੁਣ ਇਸ ਵਾਰ ਫਿਰ ਤੋਂ ਹੁਣ ਪੰਜਾਬ ਦੇ ਵਿੱਚ ਜੋ ਹੈ ਬਾਰਿਸ਼ ਵੇਖਣ ਨੂੰ ਮਿਲ ਰਹੀ ਹੈ ਤੇ ਤੁਹਾਨੂੰ ਡਰ?
ਦੇਖੋ ਨੁਕਸਾਨ ਪੂਰਾ ਪੂਰਾ ਨੁਕਸਾਨ ਹੈ ਜੀ। ਜੇ ਹੁਣ ਫਸਲ ਪੱਕੀਆਂ ਨੇ, ਜੇ ਬਰਸਾਤ ਇਸ ਤਰ੍ਹਾਂ ਰਹੀ ਤੇ ਪੂਰਾ ਝੋਨੇ ਦਾ ਨੁਕਸਾਨ ਹੈ। ਹਾਂਜੀ
ਨੁਕਸਾਨ ਹੈ। ਤੇ ਹਲਦੀ ਨਾਮਕ ਰੋਗ ਜਿਹੜਾ ਇੱਕ ਦੱਸਿਆ ਜਾਂਦਾ ਝੋਨੇ ਨੂੰ,
ਹਾਂ, ਹਲਦੀ ਦੇਖੋ, ਹਲਦੀ ਬਰਸਾਤਾਂ ਕਰਕੇ ਬਹੁਤ ਜ਼ਿਆਦਾ ਹਲਦੀ ਪਈ।
ਅੱਛਾ,
ਹਾਂ, ਬਹੁਤ ਪਈ ਹੈ ਹਲਦੀ।
ਉਹਨੂੰ ਆਪਾਂ ਕਿਸੇ ਤਰੀਕੇ ਦੇ ਨਾਲ ਜੋ ਹੈ ਉਸ ਰੋਗ ਨੂੰ ਖਤਮ ਨਹੀਂ ਕਰ ਸਕਦੇ? ਅ,
ਰੋਗ ਦੇਖੋ, ਬਰਸਾਤਾਂ ਦੇ ਵਿੱਚ ਦੇ ਵਿੱਚ ਸਪਰੇਅ ਹੋਣਾ ਸੀ ਜਦੋਂ ਟਾਈਮ ਹੀ ਹੁੰਦਾ ਇਹਦਾ, ਨਿਸਰਨ ਤੋਂ ਪਹਿਲਾਂ ਟਾਈਮ ਹੁੰਦਾ ਹੈ, ਪਰ ਉਹ ਬਰਸਾਤਾਂ ਦੇ ਵਿੱਚ ਟਾਈਮ ਲੰਘ ਗਿਆ, ਝੋਨਾ ਨਿਸਰ ਗਿਆ, ਉਹਦੇ 'ਚ ਫਿਰ ਬਾਅਦ 'ਚ ਸਪਰੇਅ ਕੀਤੇ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਕੋਈ ਫਾਇਦਾ ਨਹੀਂ।
ਹਾਂ ਜੀ,
ਤੇ ਸਰ ਜਦੋਂ ਰੋਗ ਲੱਗ ਜਾਂਦਾ ਹੈ ਹਲਦੀ ਨਾਮਕ, ਤੇ ਉਹ ਬਾਅਦ ਚ ਜੋ ਹੈ ਫਸਲ ਵਿਕਦੀ ਵੀ ਨਹੀਂ।
ਦੇਖੋ ਫਰਕ ਤੇ ਪੈਂਦਾ ਹੀ ਹੈਗਾ ਜੀ। ਹਾਂ, ਕਾਲਾਪਨ ਆ ਜਾਂਦਾ ਹੈ, ਹਾਂ, ਉਹਦੇ 'ਚ ਫਰਕ ਤਾਂ ਪੈਂਦਾ ਜੀ।
ਤੇ ਇਸ ਵਾਰ ਰਿਸਪੌਂਸ ਕਿਵੇਂ ਮਿਲ ਰਿਹਾ ਤੁਹਾਨੂੰ ਫਸਲ ਦਾ, ਵਿਕ ਰਹੀ ਹੈ?
ਦੇਖੋ, ਤਾਂ ਝੋਨਾ ਇੱਕ ਤਾਂ ਸਲਾਬਾ ਹੈ, ਉਹ ਚ ਕਾਟ ਲਵਾਉਣੀ ਪੈਂਦੀ ਹੈ।
ਆੜਤੀ ਕਹਿੰਦੇ ਸਲਾਬਾ ਅਸੀਂ ਜਾਂ ਨਰਮ ਜਿਹੜਾ ਨਹੀਂ ਚੱਕਣਾ ਤੇ ਕਾਟ ਤਾਂ ਲਵਾਣੀ ਪੈਂਦੀ ਹੈ। ਹੁਣ ਇਹ ਜੇ ਧੁੱਪ ਨਹੀਂ ਲੱਗਣੀ ਤੇ ਕੁਦਰਤ ਦੇ ਦੇ ਨਾਲ ਭਾਣਾ ਤਾਂ ਮੰਨਣਾ ਪਏ।
ਠੀਕ ਹੈ।